ਇਸ ਸਹਾਰੇ ਸਭ ਦੁੱਖ ਜਾਏ ਏਕ ਬਹਾਦਰ ਸਿਵਰੇ ਐ ਘਰ ਨਾਮਿਤ ਆਵੈ ਥਾਈ ਸਭ ਥਾਈ ਹੋਏ ਜੀ ਸਹਾਰੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਜੀ ਸਹਾਰੇ ਇਸ ਸੰਪਾਪ ਸ਼ਨੀਆ ਦੀ ਜੋਤ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਖ ਦਾ ਪਾਠ ਦક્ષਨ ਜੀ ਦਾ ਆਰਦਾ ਧਿਆਨ ਤਰਸਾ ਸੰਤ ਬੋਲਣਾ ਜੀ ਵਾਹਿਗੁਰੂ ਇਹਨਾਂ ਮਾਣਿਆਂ ਦੇ ਮਾਣ ਸਤਿਗੁਰੂ ਨਤਾਂਿਆਂ ਦੇ ਤਾਨ ਸਤਿਗੁਰੂ ਨੇ ਉਪਤਿਆਂ ਦੀ ਔਰਤ ਤਨ ਤਨ ਸਭ ਸੇ ਗੁਰੂ ਗ੍ਰੰਥ ਸਾਹਿਬ ਜੀਓ ਸਾਧ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਸਮੇਂ ਦਿਵਾਨਾਂ ਦੀ ਸਮਾਪਤੀ ਹੋਈ ਹੈ ਜੀ ਉਪਰੰਤ ਆਪ ਜੀ ਦੇ ਪਾਵਨ ਚੂਪ ਦੀ ਸੇਵਾ ਸੰਭਾਲ ਸੋਇਲਾ ਸਾਹਿਬ ਬਾਣੀ ਦੇ ਜਾਪ ਹੋਏ ਜੀ ਪਾਵਨ ਬਾਣੀ ਦੇ ਜਾਪ ਕਰਦੇ ਹਾਂ ਪਾਵਨ ਸ੍ਰੀ ਗੁਰੂ ਜੀ ਦੀ ਸੇਵਾ ਕਰਦੇ ਹਾਂ ਉਹ ਅੰਨ ਪੂਰਤਿਆਂ ਦੇ ਸ਼੍ਰੀ ਮਾ ਬਖਸ਼ਨੀ ਜੀ ਅਕੋ ਵਾਸਤੇ ਸਮੱਤ ਬਖਸ਼ਨੀ ਆਪ ਜੀ ਕਰੋ ਕਿਰਪਾ ਸੁਖਾਸਨ ਹੋ ਗੋਲ ਜੀ ਸੰਗਤਾਂ ਨੂੰ ਸੇਵਾਦਾਰਾਂ ਨੂੰ ਛੁੱਟੀਆਂ ਰੱਖਿਓ ਅੰਮ੍ਰਿਤ ਵੇਰੇ ਕੁੱਲੇ ਦਰਸ਼ਨ ਦੇ ਦਾਰ ਉਪਦੇਸ਼ ਬਖਸ਼ ਕੇ ਨਿਹਾਰ ਕਰਨਾ ਜੀ ਸਤਿਮੋਵੇ ਨਾਮ ਚਿਤਾਵੇ ਨਾਮ ਜਨਮ ਸ੍ਰੀ ਕਲਾਸ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਨੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੱਥੇ ਜਾਏ ਬਹਰ ਮੇਰਾ ਸਤਿ ਗੁਰ ਸੋ ਤਾਂ ਸੁਹਾਵਾ ਰਾਮ ਰਾਣੀ ਸੋ ਤਾਂ ਸੁਹਾਵਾ

Burn it!